ਮੇਰਾ ਨਾਮ Harpreet Singh ਹੈ ਜੀ ਤੇ ਮੈਂ ਆਪਣੇ ਇੱਥੋਂ gurdaspur ਖੇਡਣ ਗਿਆ ਸੀ, ਟ੍ਰਾਇਲ ਦੇਣ ਗਿਆ ਸੀ ਪਟਿਆਲੇ, ਉੱਥੋਂ ਮੇਰੀ ਸਿਲੈਕਸ਼ਨ ਹੋਈ ਤੇ ਫਿਰ ਮੈਂ ਸਾਊਥ ਏਸ਼ੀਆ ਚੈਂਪੀਅਨਸ਼ਿਪ ਦੀ, ਫਿਰ ਮੈਂ ਅੱਗੋਂ ਕੇਰਲਾ ਗਿਆ, ਕੋਚੀ ਜੋ ਹੋਈ ਇੰਟਰਨੈਸ਼ਨਲ। ਉੱਥੇ ਛੇ ਟੀਮਾਂ ਆਈਆਂ ਸੀ, ਪਾਕਿਸਤਾਨ, ਭੂਟਾਨ, ਬੰਗਲਾਦੇਸ਼, ਸ਼੍ਰੀਲੰਕਾ ਤੇ ਇੰਡੀਆ। ਤੇ ਮੈਂ ਉੱਥੇ ਭਾਗ ਲੈ ਕੇ ਫਸਟ ਗੋਲਡ ਮੈਡਲ ਪ੍ਰਾਪਤ ਕੀਤਾ ਤੇ ਮੇਰੀ ਪਹਿਲੀ ਫਾਈਟ ਨੇਪਾਲ ਵਾਲਿਆਂ ਨਾਲ ਹੋਈ ਸੀ, ਦੂਜੀ ਸ਼੍ਰੀਲੰਕਾ, ਤੀਜੀ ਫਾਈਨਲ ਆਪਣੇ ਇੰਡੀਆ ਵਾਲਿਆਂ ਨਾਲ ਏ ਬੀ ਟੀਮ ਸੀ। ਤੇ ਅੱਜ ਮੈਂ ਇੱਥੇ ਪਹੁੰਚਾ ਹਾਂ ਇਹਦੇ ਮੁਕਾਮ 'ਚ। ਮੈਂ ਆਪਣੇ ਕੋਚ ਸਾਹਿਬ ਜੀ ਤੇ ਆਪਣੇ ਪਲੇਅਰ ਨਾਲ ਜਿਹੜੇ ਆਪਣੇ ਮੇਰੀ ਫੈਮਿਲੀ ਸਾਰਿਆਂ ਨੂੰ ਧੰਨਵਾਦ ਕਰਦਾ ਕਿ ਮੈਂ ਅੱਜ ਇੱਥੇ ਆਪਣਾ ਮੈਡਲ ਜਿੱਤ ਕੇ ਆਇਆ ਤੇ ਆਪਣੇ ਕੋਚ ਸਾਹਿਬ ਉਹਨਾਂ ਦਾ ਨਾਂ ਰੋਸ਼ਨ ਕੀਤਾ, ਆਪਣੇ ਇੰਡੀਆ ਦਾ ਨਾਂ ਰੋਸ਼ਨ ਕੀਤਾ।
ਕਿੱਦਾਂ ਦੀ ਫਾਈਟ ਰਹੀ ਇੱਥੋਂ ਨਾਲੋਂ ਉੱਦਾਂ ਦੇ ਜਿਹੜੇ ਲੋਕ ਹੀ, ਕਿਵੇਂ ਕਿੱਦਾਂ ਦਾ ਰਿਹਾ ਰੁਝਾਨ, ਕਿਵੇਂ ਫਾਈਟ ਰਹੀ ਤੁਹਾਡੀ?
ਰਹਿਣ ਰਹਾਨ ਜੀ ਬਹੁਤ ਠੀਕ ਠਾਕ ਸੀ ਤੇ ਫਾਈਟ ਵੀ ਬਹੁਤ ਵਧੀਆ ਰਹੀ ਹੈ ਜੀ।
ਕੁਛ ਹੋਰ ਸਿੱਖਣ ਨੂੰ ਮਿਲਿਆ ਉੱਥੇ ਜਾ ਕੇ ਜਾਂ ਕੁਛ?
ਹਾਂਜੀ ਹਾਂਜੀ ਸਿੱਖਣ ਨੂੰ ਮਿਲਿਆ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਤਾਂ ਇਹੀ ਕਹਿਣਾ ਚਾਹਾਂਗੇ ਵੀ ਜੇ ਮੇਰਾ ਮੈਡਲ ਆਇਆ ਤੇ ਅੱਜ ਮੈਂ ਇੱਥੇ ਆਪਣੇ gurdaspur ਸੈਂਟਰ ਦਾ ਨਾਂ ਰੋਸ਼ਨ ਕੀਤਾ, ਆਪਣੇ ਮਾਂ ਪਿਓ ਦਾ, ਆਪਣੇ ਕੋਚਿਸ ਦਾ ਤੇ ਆਪਣੇ ਜਿਹੜੇ ਨਾਲ ਮੇਰੇ ਪਲੇਅਰ ਉਹਨਾਂ ਨੇ ਮੇਰਾ ਨਾਂ ਰੋਸ਼ਨ ਕੀਤਾ।
ਜਿਹੜੇ ਕਈ ਬੱਚੇ ਨਸ਼ਿਆਂ 'ਚ ਪੈ ਰਹੇ ਆ, ਤੁਸੀਂ ਨੌਜਵਾਨ ਪੀੜ੍ਹੀ ਜਿਹੜੀ ਖੇਡ ਕੇ ਵਧੀਆ ਹਾਸਲ ਪ੍ਰਾ- ਪ੍ਰਾਪਤ ਕਰ ਰਹੇ ਹੋ, ਜਿਹੜੀ ਨੌ- ਨੌਜਵਾਨ ਪੀੜ੍ਹੀ ਨਸ਼ੇ 'ਚ ਆ, ਉਹਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਆਪਣੇ ਕੋਈ sports ਕਰੋ, ਮਿਹਨਤ ਕਰੋ, ਆਪਣੇ ਖਾਓ ਪੀਓ, ਡਾਈਟ ਵਧੀਆ ਰੱਖੋ ਤੇ ਆਹ ਕੰਮਾਂ ਵੱਲ ਕੁਛ ਨਹੀਂ ਰੱਖਿਆ ਜੀ, ਮਿਹਨਤ ਕਰੋ ਤੇ ਆਪਣੇ ਇੰਡੀਆ ਦਾ ਨਾਂ ਰੋਸ਼ਨ ਕਰੋ। ਮੇਰਾ ਨਾਮ Harpreet Singh ਹੈ ਜੀ ਤੇ ਮੈਂ ਆਪਣੇ ਇੱਥੋਂ gurdaspur ਖੇਡਣ ਗਿਆ ਸੀ, ਟ੍ਰਾਇਲ ਦੇਣ ਗਿਆ ਸੀ ਪਟਿਆਲੇ, ਉੱਥੋਂ ਮੇਰੀ ਸਿਲੈਕਸ਼ਨ ਹੋਈ ਤੇ ਫਿਰ ਮੈਂ ਸਾਊਥ ਏਸ਼ੀਆ ਚੈਂਪੀਅਨਸ਼ਿਪ ਦੀ, ਫਿਰ ਮੈਂ ਅੱਗੋਂ ਕੇਰਲਾ ਗਿਆ, ਕੋਚੀ ਜੋ ਹੋਈ ਇੰਟਰਨੈਸ਼ਨਲ। ਉੱਥੇ ਛੇ ਟੀਮਾਂ ਆਈਆਂ ਸੀ, ਪਾਕਿਸਤਾਨ, ਭੂਟਾਨ, ਬੰਗਲਾਦੇਸ਼, ਸ਼੍ਰੀਲੰਕਾ ਤੇ ਇੰਡੀਆ। ਤੇ ਮੈਂ ਉੱਥੇ ਭਾਗ ਲੈ ਕੇ ਫਸਟ ਗੋਲਡ ਮੈਡਲ ਪ੍ਰਾਪਤ ਕੀਤਾ ਤੇ ਮੇਰੀ ਪਹਿਲੀ ਫਾਈਟ ਨੇਪਾਲ ਵਾਲਿਆਂ ਨਾਲ ਹੋਈ ਸੀ, ਦੂਜੀ ਸ਼੍ਰੀਲੰਕਾ, ਤੀਜੀ ਫਾਈਨਲ ਆਪਣੇ ਇੰਡੀਆ ਵਾਲਿਆਂ ਨਾਲ ਏ ਬੀ ਟੀਮ ਸੀ। ਤੇ ਅੱਜ ਮੈਂ ਇੱਥੇ ਪਹੁੰਚਾ ਹਾਂ ਇਹਦੇ ਮੁਕਾਮ 'ਚ। ਮੈਂ ਆਪਣੇ ਕੋਚ ਸਾਹਿਬ ਜੀ ਤੇ ਆਪਣੇ ਪਲੇਅਰ ਨਾਲ ਜਿਹੜੇ ਆਪਣੇ ਮੇਰੀ ਫੈਮਿਲੀ ਸਾਰਿਆਂ ਨੂੰ ਧੰਨਵਾਦ ਕਰਦਾ ਕਿ ਮੈਂ ਅੱਜ ਇੱਥੇ ਆਪਣਾ ਮੈਡਲ ਜਿੱਤ ਕੇ ਆਇਆ ਤੇ ਆਪਣੇ ਕੋਚ ਸਾਹਿਬ ਉਹਨਾਂ ਦਾ ਨਾਂ ਰੋਸ਼ਨ ਕੀਤਾ, ਆਪਣੇ ਇੰਡੀਆ ਦਾ ਨਾਂ ਰੋਸ਼ਨ ਕੀਤਾ।
ਕਿੱਦਾਂ ਦੀ ਫਾਈਟ ਰਹੀ ਇੱਥੋਂ ਨਾਲੋਂ ਉੱਦਾਂ ਦੇ ਜਿਹੜੇ ਲੋਕ ਹੀ, ਕਿਵੇਂ ਕਿੱਦਾਂ ਦਾ ਰਿਹਾ ਰੁਝਾਨ, ਕਿਵੇਂ ਫਾਈਟ ਰਹੀ ਤੁਹਾਡੀ?
ਰਹਿਣ ਰਹਾਨ ਜੀ ਬਹੁਤ ਠੀਕ ਠਾਕ ਸੀ ਤੇ ਫਾਈਟ ਵੀ ਬਹੁਤ ਵਧੀਆ ਰਹੀ ਹੈ ਜੀ।
ਕੁਛ ਹੋਰ ਸਿੱਖਣ ਨੂੰ ਮਿਲਿਆ ਉੱਥੇ ਜਾ ਕੇ ਜਾਂ ਕੁਛ?
ਹਾਂਜੀ ਹਾਂਜੀ ਸਿੱਖਣ ਨੂੰ ਮਿਲਿਆ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਤਾਂ ਇਹੀ ਕਹਿਣਾ ਚਾਹਾਂਗੇ ਵੀ ਜੇ ਮੇਰਾ ਮੈਡਲ ਆਇਆ ਤੇ ਅੱਜ ਮੈਂ ਇੱਥੇ ਆਪਣੇ gurdaspur ਸੈਂਟਰ ਦਾ ਨਾਂ ਰੋਸ਼ਨ ਕੀਤਾ, ਆਪਣੇ ਮਾਂ ਪਿਓ ਦਾ, ਆਪਣੇ ਕੋਚਿਸ ਦਾ ਤੇ ਆਪਣੇ ਜਿਹੜੇ ਨਾਲ ਮੇਰੇ ਪਲੇਅਰ ਉਹਨਾਂ ਨੇ ਮੇਰਾ ਨਾਂ ਰੋਸ਼ਨ ਕੀਤਾ।
ਜਿਹੜੇ ਕਈ ਬੱਚੇ ਨਸ਼ਿਆਂ 'ਚ ਪੈ ਰਹੇ ਆ, ਤੁਸੀਂ ਨੌਜਵਾਨ ਪੀੜ੍ਹੀ ਜਿਹੜੀ ਖੇਡ ਕੇ ਵਧੀਆ ਹਾਸਲ ਪ੍ਰਾ- ਪ੍ਰਾਪਤ ਕਰ ਰਹੇ ਹੋ, ਜਿਹੜੀ ਨੌ- ਨੌਜਵਾਨ ਪੀੜ੍ਹੀ ਨਸ਼ੇ 'ਚ ਆ, ਉਹਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਆਪਣੇ ਕੋਈ sports ਕਰੋ, ਮਿਹਨਤ ਕਰੋ, ਆਪਣੇ ਖਾਓ ਪੀਓ, ਡਾਈਟ ਵਧੀਆ ਰੱਖੋ ਤੇ ਆਹ ਕੰਮਾਂ ਵੱਲ ਕੁਛ ਨਹੀਂ ਰੱਖਿਆ ਜੀ, ਮਿਹਨਤ ਕਰੋ ਤੇ ਆਪਣੇ ਇੰਡੀਆ ਦਾ ਨਾਂ ਰੋਸ਼ਨ ਕਰੋ।